ਬਿਜਲੀ ਦੀ ਨਿਰਵਿਘਨ ਸਪਲਾਈ ਨਾ ਮਿਲਣ ਦੇ ਕਾਰਨ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਤੋਂ ਬਾਅਦ ਕਿਸਾਨਾਂ ਤੇ ਆਮ ਲੋਕਾਂ ਵੱਲੋਂ ਬਿਜਲੀ ਘਰ ਦੇ ਬਾਹਰ ਇੱਕ ਤਰਫਾ ਜਾਮ ਕਰਕੇ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਕਿਸਾਨ ਆਗੂ ਸ਼ੇਰ ਸਿੰਘ ਮਹੀਵਾਲ ਨੇ ਦੋਸ਼ ਲਗਾਉਂਦਿਆਂ ਕਿਹਾ ਕਿ ਬਿਜਲੀ ਵਿਭਾਗ ਦੇ ਅਜਿਹੇ ਅੜੀਅਲ ਤੇ ਰੁੱਖੇ ਰਵੱਈਏ ਤੋਂ ਲੋਕ ਬੇਹੱਦ ਪਰੇਸ਼ਾਨ ਹਨ। ਜੇਕਰ ਸ਼ਿਕਾਇਤ ਕਰਨ ਦੇ ਲਈ ਬਿਜਲੀ ਵਿਭਾਗ ਨੂੰ ਫੋਨ ਕੀਤਾ ਜਾਂਦਾ ਹੈ ਤਾਂ ਅੱਗਿਓਂ ਚੁੱਕਦੇ ਹੀ ਨਹੀਂ ਅਤੇ ਨਾ ਹੀ ਹੋਰ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚ ਰਹੇ ਹਨ। ਉਹਨਾਂ ਨੇ ਕਿਹਾ ਕਿ ਅਗਰ ਇਸੇ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਦਾ ਰਵੱਈਆ ਆਮ ਲੋਕਾਂ ਤੇ ਕਿਸਾਨਾਂ ਦੇ ਖਿਲਾਫ ਰਿਹਾ ਤਾਂ ਉਹ ਜਲਦ ਹੀ ਵੱਡੇ ਸੰਘਰਸ਼ ਨੂੰ ਅੰਜਾਮ ਦੇਣਗੇ, ਜਿਸ ਦੀ ਜ਼ਿੰਮੇਵਾਰੀ ਸਿਰਫ ਸਰਕਾਰ ਦੀ ਹੋਏਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ। ਜਿਸ ਤਰ੍ਹਾਂ ਪੰਜਾਬ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ ਔਰ ਪੰਜਾਬ 'ਚ ਵੀ ਕੀਤੇ ਤੇ ਹੁਣ ਹਰਿਆਣੇ 'ਚ ਜਾ ਕੇ ਗਰੰਟੀਆਂ ਦੇ ਰਹੀ ਆ, ਅਸੀਂ ਪੁੱਛਣਾ ਚਾਹੁੰਦੇ ਆ ਭਗਵੰਤ ਮਾਨ ਜੀ, ਤੁਹਾਡੇ ਕੋਲ ਪੰਜਾਬ ਦੇ ਵਿੱਚ ਤਾਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਿਹੜੀ 8 ਘੰਟੇ ਲਾਈਟ ਨਹੀਂ ਦਿੱਤੀ ਗਈ। ਅੱਜ ਕਿਸਾਨ ਤੇ ਮਜ਼ਦੂਰ ਆਪਣਾ ਜਿਹੜੀ ਆ ਝੋਨੇ ਦੀ ਫਸਲ ਵਾਹੁਣ ਨੂੰ ਤਿਆਰ ਹੋਏ ਆ, ਤੇੜਾਂ ਪਾਟੀਆਂ ਪਈਆਂ ਵਾ। ਤੁਹਾਡੇ ਪਾਵਰ ਕੱਟ 4-4 ਘੰਟੇ ਦੇ ਹੁੰਦੇ ਆ ਤੇ ਲਾਈਟ ਨਹੀਂ ਮਿਲ ਰਹੀ ਸਾਨੂੰ। ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਵਾ ਅੱਜ ਤੋਂ ਇਹ 10 ਤੋਂ 15 ਦਿਨ ਹੋ ਗਏ ਆ, ਜਿਹੜਾ ਅਸੀਂ ਮੀਡੀਆ ਦੇ ਵਿੱਚ ਵੀ ਦਿੱਤਾ ਸੀ ਕਿ ਸਾਨੂੰ ਜਿਹੜੀ ਲਾਈਟ ਆ ਉਹ ਪੂਰੀ ਪ੍ਰੋਪਰ ਦਿੱਤੀ ਜਾਵੇ। ਦੂਸਰਾ, ਅਸੀਂ ਐਸਈ ਕਪੂਰਥਲਾ ਨੂੰ 17 ਤਰੀਕ ਨੂੰ ਮਿਲ ਕੇ ਤੇ ਉਹਦੇ ਤੇ ਮੰਗ ਪੱਤਰ ਦਿੱਤਾ ਵਾ, ਪਰ ਅਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ। ਇਸੇ ਤਰ੍ਹਾਂ ਕੱਲ ਵੀ ਜਿਹੜੀ ਸਾਨੂੰ ਲਾਈਟ ਆ ਉਹ 2-2, 3-3 ਘੰਟੇ ਦਿੱਤੀ ਜਾਂਦੀ ਆ। ਅੱਜ ਵੀ ਸਵੇਰੇ ਜਦੋਂ 4 ਵਜੇ ਲਾਈਟ ਚੱਲੀ ਆ ਤੇ 6 ਵਜੇ ਜਿਹੜੀ ਉਹ ਲਾਈਟ ਕੱਟ ਲਈ ਆ। ਉਹਦੇ ਸਬੰਧ ਦੇ ਵਿੱਚ ਏਰੀਏ ਦੇ ਜਿੰਨੇ ਵੀ ਕਿਸਾਨ ਤੇ ਮਜ਼ਦੂਰ ਆ, ਇੱਥੇ ਅਸੀਂ ਅੱਜ ਜਿਹੜਾ ਮੰਗ ਪੱਤਰ ਤਾਂ 17 ਨੂੰ ਦਿੱਤਾ ਸੀਗਾ, ਉਹਦੇ ਤਹਿਤ ਸਵੇਰੇ ਵੀ ਮੀਡੀਆ ਦੇ ਵਿੱਚ ਦੇ ਕੇ 8 ਵਜੇ ਇੱਥੇ ਆਏ ਆ, ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਦੂਸਰੇ ਬੰਨੇ ਜਦੋਂ ਪਾਵਰ ਕੱਟ ਆਉਂਦਾ ਵਾ, ਕਹਿੰਦੇ ਵੀ ਪਾਵਰ ਕੱਟ ਆ ਗਿਆ ਤੇ ਮੁੜ ਕੇ ਇਧਰੋਂ ਕੱਟ ਕੇ ਦੂਜੇ ਬੰਨੇ ਲਾਈਟ ਛੱਡ ਦਿਓ। ਕੀ ਉਹ ਲਾਈਟ ਨਵੀਂ ਆਉਂਦੀ ਆ? ਪਹਿਲਾਂ ਜਿੱਥੇ ਦੇਣੀ ਆ 8 ਘੰਟੇ ਲਾਈਟ ਤਾਂ ਦਿਓ, ਫਿਰ ਦੂਜੇ ਬੰਨੇ ਲਾਈਟ ਛੱਡੋ। ਇਸ ਕਰਕੇ ਭਗਵੰਤ ਮਾਨ ਬਿਲਕੁਲ ਇਹਦੇ ਵਿੱਚ ਲਾਈਟ ਦੇਣ 'ਚ ਫੇਲ ਹੋਏ ਆ ਔਰ ਪ੍ਰਸ਼ਾਸਨ ਐਡਾ ਨਲਾਇਕ ਵੀ ਆ ਕਿਸਾਨ ਤੇ ਮਜ਼ਦੂਰ ਇੱਥੇ ਬੈਠੇ ਆ, ਇਹਨਾਂ ਦੀ ਸਾਰ ਲੈਣ ਲਈ ਨਾ ਐਸਡੀਓ ਸਾਹਿਬ ਪਹੁੰਚੇ ਆ ਤੇ ਨਾ ਐਸਈ ਸਾਹਿਬ ਇੱਥੇ ਪਹੁੰਚੇ ਆ ਵੀ ਭਾਈ ਆਣ ਕੇ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਵੀ ਅਸੀਂ ਅੱਗੇ ਤੋਂ ਜਿਹੜੀ ਲਾਈਟ ਪ੍ਰੋਪਰ ਦੇਵਾਂਗੇ। ਇਸ ਕਰਕੇ ਟਿੱਬੇ ਦਾ ਐਸਡੀਓ ਸਾਹਿਬ ਤੇ ਕਪੂਰਥਲੇ ਦਾ ਇਹ ਸਾਰਾ ਜਿੰਨਾ ਵੀ ਆ ਬਿਜਲੀ ਡਿਪਾਰਟਮੈਂਟ ਅੱਜ ਨਖਿੱਧ ਸਾਬਤ ਹੋਇਆ ਵਾ। ਅਸੀਂ ਕੜਕਦੀ ਧੁੱਪ ਦੇ ਵਿੱਚ, ਸਾਡੇ ਵਿੱਚੋਂ ਬਹੁਤ ਸਾਰੇ ਆ ਜਿਨ੍ਹਾਂ ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਕਿਉਂਕਿ ਜਦੋਂ ਸਾਡੀ ਫਸਲ ਹੀ ਸੁੱਕ ਗਈ ਆ, ਅਸੀਂ ਵਾਹੁਣ ਤੇ ਮਜਬੂਰ ਹੋਏ ਆ ਤੇ ਅਸੀਂ ਕਰ ਵੀ ਕੀ ਸਕਦੇ ਆ? ਇਸ ਕਰਕੇ ਕੜਕਦੀ ਧੁੱਪ ਦੇ ਵਿੱਚ ਬੈਠੇ ਆ ਔਰ ਓਨਾ ਚਿਰ ਬੈਠੇ ਰਵਾਂਗੇ ਜਿੰਨਾ ਚਿਰ ਆਣ ਕੇ ਇੱਥੇ ਇਹਨਾਂ ਦੇ ਉੱਚ ਅਧਿਕਾਰੀ ਇਸ ਚੀਜ਼ ਦਾ ਵਿਸ਼ਵਾਸ ਨਹੀਂ ਦਿਵਾਉਂਦੇ ਵੀ ਜਿਹੜੀ 8 ਘੰਟੇ ਲਾਈਟ ਆ ਉਹ ਨਿਰਵਿਘਨ ਜਿਹੜੀ ਉਹ ਚੱਲੂਗੀ। ਦੂਸਰੇ ਬੰਨੇ ਅਸੀਂ ਸਿਆਲਾਂ ਦੇ ਵਿੱਚ ਵੀ ਪੂਰੇ ਜਿਹੜਾ ਡਿਪਾਰਟਮੈਂਟ ਹੈ ਇਹਨਾਂ ਨੂੰ ਮੰਗ ਪੱਤਰ ਦਿੱਤੇ ਆ ਵੀ ਜਿੰਨੀਆਂ ਵੀ ਲਾਈਨ ਦੀਆਂ ਤਾਰਾਂ ਵਾ ਜਾਂ ਕੋਈ ਅਰਥ ਹੋਣ ਵਾਲਾ ਵਾ, ਉਹਨਾਂ ਨੂੰ ਹੁਣ ਕੀਤਾ ਜਾਵੇ। ਦੂਸਰੇ ਬੰਨੇ ਲੰਮੇ ਲੰਮੇ ਕੱਟ ਜਿਹੜੇ ਆ 24 ਘੰਟੇ ਵਾਲੀ ਲਾਈਟ ਨੂੰ ਲੱਗ ਰਹੇ ਆ। ਸਾਡੇ ਕੱਲ ਰਾਤ 1 ਵਜੇ ਤੱਕ ਜਿਹੜੇ ਆ ਉਹ ਕੱਟ ਲੱਗਾ ਰਿਹਾ, ਫਿਰ ਕੁਝ ਟਰਾਂਸਫਾਰਮ ਕੱਟ ਕੇ ਤੇ ਫਿਰ ਲਾਈਟ ਚੱਲੀ ਆ। ਜਿਹੜੇ ਟਰਾਂਸਫਾਰਮ ਕੱਟੇ ਆ, ਉਹਨਾਂ ਦੇ ਘਰਾਂ ਦੇ ਵਿੱਚ ਵੀ ਛੋਟੇ ਛੋਟੇ ਬੱਚੇ ਆ, ਉਹਨਾਂ ਦੇ ਵੀ ਬਜ਼ੁਰਗ ਆ, ਬਿਮਾਰ ਪਏ ਆ, ਸਾਰੀ ਰਾਤ ਤੜਫ ਤੜਫ ਕੇ ਕੱਢੀ ਆ। ਇਸ ਕਰਕੇ ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਵੱਲੋਂ ਇੱਥੇ ਧਰਨਾ ਲਾਇਆ ਗਿਆ ਵਾ, ਪਰ ਅਜੇ ਤੱਕ ਕੋਈ ਅਧਿਕਾਰੀ ਨਹੀਂ ਪਹੁੰਚਾ।
ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ?
ਨਹੀਂ, ਅਸੀਂ ਇੱਥੇ ਜੇਈ ਸਾਹਿਬ ਆ, ਉਹ ਕਹਿੰਦੇ ਵੀ ਚਲੋ ਜੀ ਅਸੀਂ ਚਲਾ ਦਿੰਨੇ ਆ, ਕਰ ਦਿੰਨੇ ਆ। ਕੋਈ ਪੁਖਤਾ ਉਹਨਾਂ ਕੋਲ ਜਿਹੜਾ ਵਾ ਇਹਨਾਂ ਲੋਕਾਂ ਨੂੰ ਵਿਸ਼ਵਾਸ ਜਿਹੜਾ ਉਹ ਨਹੀਂ ਦਵਾਇਆ ਜਾ ਰਿਹਾ।
ਕੋਈ ਆਇਆ ਅਧਿਕਾਰੀ ਅਜੇ ਤੱਕ?
ਨਹੀਂ ਨਹੀਂ, ਸਿਰਫ ਇੱਕ ਜੇਈ ਸਰਬਜੀਤ ਆ, ਉਹਨਾਂ ਨਾਲ ਇੱਕ ਦੋ ਵਾਰੀ ਸਾਡੀ ਗੱਲ ਹੋਈ ਆ, ਉਹ ਤੋਂ ਇਲਾਵਾ ਕੋਈ ਨਹੀਂ ਆਇਆ। ਔਰ ਦੂਸਰੇ ਬੰਨੇ ਕਿਹਾ ਜਾ ਰਿਹਾ ਇਹ ਐਤਵਾਰ ਆ। ਕਿ ਦੇਸ਼ ਦੇ ਕਿਸਾਨ ਤੇ ਮਜ਼ਦੂਰ ਜਿਹੜੇ ਆ, ਜਿਹੜੇ ਦੇਸ਼ ਦੇ 140 ਕਰੋੜ ਲੋਕਾਂ ਦਾ ਢਿੱਡ ਭਰਦੇ ਆ, ਉਹਨਾਂ ਤੇ ਕਦੀ ਨਹੀਂ ਕਿਹਾ ਵੀ ਅੱਜ ਐਤਵਾਰ ਆ, ਸ਼ਨੀਵਾਰ ਆ। ਕੀ ਐਤਵਾਰ ਦੀ ਤੁਸੀਂ ਤਨਖਾਹ ਨਹੀਂ ਜੋ ਲੈਂਦੇ?
ਤੇ ਰੋਸ ਪ੍ਰਦਰਸ਼ਨ ਹੁਣ ਕਦੋਂ ਤੱਕ ਜਾਰੀ ਰਹਿਣ ਵਾਲਾ?
ਇਹ ਉਦੋਂ ਤੱਕ ਜਾਰੀ ਰਹੂਗਾ ਜਿੰਨਾ ਚਿਰ ਉੱਚ ਅਧਿਕਾਰੀ ਆਣ ਕੇ ਇਹਦਾ ਕੋਈ ਹੱਲ ਨਹੀਂ ਕਰਦੇ, ਨਹੀਂ ਤੇ ਮੋਰਚਾ ਲੰਬਾ ਚੱਲੂਗਾ। ਅਸੀਂ ਇਹ ਵੀ ਪਲਾਨ ਬਣਾ ਲਏ ਆ ਵੀ ਦੋ ਵਾਰੀਆਂ ਦੇ ਵਿੱਚ ਇਹ ਫੀਡਰ ਚੱਲਦਾ ਵਾ, 4 ਤੋਂ 12 ਤੇ 12 ਤੋਂ 8। ਜੇ ਲੋੜ ਪਈ ਤੇ ਅਸੀਂ ਪੱਕਾ ਧਰਨਾ, ਜੇ ਕੋਈ ਨਾ ਕੋਈ ਗੱਲ ਸਿਰੇ ਲੱਗੀ ਤੇ ਪੱਕਾ ਧਰਨਾ ਇੱਥੇ ਲਗਾਤਾਰ ਚੱਲੂਗਾ। ਜਦੋਂ ਸਾਨੂੰ ਪਤਾ ਲੱਗ ਜੂ ਵੀ ਹੁਣ ਝੋਨਿਆਂ 'ਚ ਪਾਣੀ ਹੋ ਗਿਆ ਵਾ, ਹੁਣ ਅਸੀਂ ਨਹੀਂ ਮਰਦੀ ਸਾਡੀ ਫਸਲ, ਫਿਰ ਅਸੀਂ ਉੱਥੋਂ ਉੱਠ ਕੇ ਜਾਵਾਂਗੇ। ਅਜੇ ਇੱਕ ਸਾਈਡ ਜਿਹੜੀ ਉਹ ਜਾਮ ਕੀਤੀ ਆ। ਆਉਣ ਵਾਲੇ ਸਮੇਂ ਸਾਡੀ ਮਜਬੂਰੀ ਆ, ਅਸੀਂ ਰਾਹਗੀਰਾਂ ਕੋਲ ਮਾਫੀ ਮੰਗਦੇ ਆ ਵੀ ਅਸੀਂ ਮੰਗ ਪੱਤਰ ਦਿੱਤੇ ਆ, ਅਸੀਂ ਇਹਨਾਂ ਨੂੰ ਬੋਲਿਆ ਵੀ ਹੈਗਾ ਵਾ, ਪ੍ਰੈਸ 'ਚ ਵੀ ਦਿੱਤੇ ਆ, ਸਵੇਰੇ 8 ਵਜੇ ਦੇ ਆਣ ਕੇ ਬੈਠੇ ਆ, ਪਰ ਜਦੋਂ ਸਾਡੀ ਸੁਣਵਾਈ ਨਹੀਂ ਹੋ ਰਹੀ, ਇਸ ਕਰਕੇ ਅਸੀਂ ਰੋਡ ਤੇ ਆਏ ਆ। ਇੱਕ ਸਾਈਡ ਅਜੇ ਜਾਮ ਆ, ਥੋੜੇ ਚਿਰ ਤੱਕ ਜਿਹੜੀ ਦੂਜੀ ਸਾਈਡ ਆ ਇਹ ਵੀ ਜਾਮ ਹੋ ਜਾਊਗੀ। ਧੰਨਵਾਦ।